ਲੈ ਬਾਈ, ਚਲੋ ਜੀ। ਤੇ ਲੋ ਜੀ ਮਿੱਤਰੋ, ਅੱਜ ਖੜੇ ਆ Johndeere ਵਾਲੇ ਵੀਰਾਂ ਵੱਲ, ਗਿੱਲ ਐਗਰੋ Johndeere Ropar. ਬਾਈ ਇਹਨਾਂ ਨੇ ਅੱਜ 5210 ਦੀ ਡਿਲੀਵਰੀ ਦਿੱਤੀ ਹੈ ਜੀ 4 ਵੀਲ ਵਾਲੇ ਟਰੈਕਟਰ ਦੀ। ਠੀਕ ਹੈ ਜੀ। ਤੇ ਧੁੱਪ ਬਾਈ ਗਰਮੀ ਕਾਫੀ ਹੋ ਗਈ। ਇੰਡੋ ਫਾਰਮ ਵੀ ਆਪਣੇ ਇੱਧਰ ਹੀ ਖੜੇ ਆ ਕਿਉਂਕਿ ਮੰਡੀ ਚੱਲ ਰਹੀ ਆ, ਮੰਡੀ ਕਰਕੇ ਥੋੜਾ ਜਿਹਾ ਕੰਮ ਹੋਆ। ਲਿਆਓ ਜੀ ਲਿਆਓ। ਲੋ ਜੀ ਬਾਈ, ਸਿਮਰਨ ਤੂੰ ਵੀ ਖੜ ਜਾ।
ਉਹ ਖੜਦੇ ਆ ਬਾਈ।
ਅੱਛਾ, ਤੇ ਲੋ ਜੀ ਬਾਈ, ਇਹ ਟਰੈਕਟਰ ਦਿੱਤਾ ਸਾਡੇ ਸਿਮਰਨ ਬਾਈ ਨੇ। ਬਾਈ ਜਿਹੜਾ ਡਿਲੀਵਰੀ ਦੇ ਰਿਹਾ ਐਨਕਾਂ ਵਾਲਾ। ਲੋ ਜੀ, ਵਧਾਈਆਂ ਜੀ।
ਕਿਵੇਂ ਜੱਗੂ?
ਵਧੀਆ ਬਾਈ ਸਿਮਰਨ ਵੀਰੇ, ਵਧਾਈਆਂ ਤੈਨੂੰ।
ਬਾਈ ਤੈਨੂੰ ਵੀ ਅੱਜ ਤਾਂ ਦੋਹਾਂ ਨੇ ਰੰਗ ਹਰੇ ਕਰਤੇ।
ਹਾਂ ਹਾਂ,
ਤੈਨੂੰ ਵੀ ਵੀਰੇ ਬਹੁਤ ਆ ਵੱਧ ਕੇ ਆ, ਤੈਂ ਵੀ ਦਿੱਤਾ ਟਰੈਕਟਰ ਇੱਕ।
ਠੀਕ ਆ। ਟਰੈਕਟਰ ਬਾਈ ਨੂੰ ਦਿੱਤਾ, ਉਹ ਦਹੀਂ ਚਾਬੀ ਦੇ ਦੇ ਬਾਈ ਨੂੰ ਮਾੜੀ ਜੀ।
ਹਾਂ ਆ ਲਓ ਜੀ,
ਹੋਰ ਸਿਮਰਨ ਬਾਈ, ਮਹੀਨਾ ਥੋੜਾ ਜਿਹਾ ਠੰਡਾ ਹੀ ਜਾ ਰਿਹਾ ਤਾਂ ਹੁਣ ਥੋੜਾ ਜਿਹਾ।
ਐਨ ਵੀਰੇ ਚੜ੍ਹਦੀ ਕਲਾ, ਕਿਰਪਾ ਮਾਲਕ ਦੀ।
ਹਾਂ
ਹਾਂ, ਆਹ ਪਿੱਛੇ ਜੇ 20 ਕੁ ਤਰੀਕ ਤੇ ਥੋੜਾ ਜਿਹਾ ਹੋਇਆ ਐਵੇਂ ਤੈਨੂੰ ਕਹਾਂ, ਠੀਕ ਵਧੀਆ ਹੋ ਗਿਆ, ਪਹਿਲਾਂ ਠੰਡਾ ਜਿਹਾ ਹੀ ਤਾਂ।
ਠੀਕ ਆ, ਠੀਕ ਆ।
ਹਾਂ
ਬਾਈ ਸਿਮਰਨ ਵੀਰੇ ਹੋਰ ਆ ਕਾਰਨ ਕਈ ਹੋ ਜਾਂਦੇ ਆ। ਇੱਕ ਤਾਂ ਹਰੇਕ ਬੰਦਾ ਕੰਮ 'ਚ ਵੜਿਆ ਹੋਇਆ।
ਬਾਈ, ਅਗਲੇ ਨੇ ਨਾ ਫਸਲ ਉਦਵਾੜੀ ਵੀ ਦੇਖਣੀ ਆ ਬਾਈ। ਇੱਕ ਨਾ ਪਹਿਲਾਂ ਨਾ ਬੱਦਲ ਨੇ ਡਰਾ ਆਪਣੇ ਤਾਂ ਚਲੋ ਜੱਗੂ ਵੀਰੇ ਥੋੜੀ ਜੀ ਉਹ ਵੀ ਹੋਈ ਆ ਨਾ, ਗੜੇਮਾਰ ਘੱਟ ਹੋਈ ਆ ਬਾਹਰ।
ਹਾਂ ਬਿਲਕੁਲ। ਖੜ ਜਾ, ਮਤਲਬ ਵਿਚਾਲੇ ਰਹਿ ਗਈ ਤੀ ਬਾਈ, ਫੋਟੋਆਂ ਦਾ ਮਾਮਲਾ ਉਲਝ ਗਿਆ ਤਾਂ।
ਹਾਂ ਮਾਮਲਾ ਤੈਨੂੰ ਪਤਾ ਹੀ ਆ ਫਿਰ ਬਾਈ ਹਨਾ ਜੱਗੂ, ਤਾਂ ਕਰਕੇ ਵੀਰੇ ਠੀਕ ਆ।
ਹਾਂ ਹਾਂ ਠੀਕ ਆ,
ਚੱਲ ਹੁਣ ਬਹੁਤ ਵਧੀਆ ਹੋ ਗਿਆ, ਵਧੀਆ ਹੋ ਗਿਆ।
ਠੀਕ ਆ। 52 ਦਾ ਦਿੱਤਾ ਆਪਾਂ ਨੇ,
5210 ਵੀਰੇ 4 ਵੀਲ ਜਿਹਦੇ ਚਾਰੇ ਘੁੰਮਦੇ ਆ ਵੀਰੇ, ਉਹੀ ਦੱਸਾਂ ਹੁਣ ਤੈਨੂੰ ਪਤਾ ਜੱਗੂ, ਚਾਹੇ ਤੂੰ ਆ ਵੀਰੇ ਚਾਹੇ
ਜਿਹਦੇ ਚਾਰੇ ਟਾਇਰ ਘੁੰਮਦੇ ਆ। ਠੀਕ ਆ, ਠੀਕ ਆ, ਠੀਕ ਆ। ਤੁਹਾਡੇ ਟਰੈਕਟਰ ਇੱਕ ਦੇਖਿਆ ਮੈਂ, ਤੁਹਾਡੇ ਵਿਕਦੇ ਜ਼ਿਆਦਾਤਰ ਚਾਰ ਟਾਇਰ ਘੁੰਮਣ ਵਾਲੇ, ਸਾਡੇ ਵਿਕਦੇ ਜ਼ਿਆਦਾਤਰ ਦੋ ਟਾਇਰ ਘੁੰਮਣ ਵਾਲੇ।
4 ਵੀਲ ਤੋਂ
ਇੱਕ ਨਹੀਂ, ਇਹ ਗੱਲ ਪੱਕੀ ਆ, Johndeere ਚ ਲੋਕ ਫੋਰ ਵੀਲ ਨੂੰ ਪਸੰਦ ਕਰਦੇ ਆ, ਹਨਾ?
ਪਸੰਦ ਕਰ। ਹਾਂ, ਇੱਕ ਥੋੜਾ ਜਿਹਾ ਤੈਨੂੰ ਪਤਾ ਹੀ ਆ ਜੱਗੂ ਵੀਰੇ, ਗਾਹਾਂ ਗਾਹਾਂ ਮਸ਼ੀਨਰੀ ਅਗਲੇ ਅਗਲਾ ਕਹਿੰਦਾ ਯਾਰ ਇੱਕ ਵਾਰੀ ਪੈਸੇ ਦੇਣੇ ਆ।
ਠੀਕ ਆ। ਸਾਡੇ ਕੋਲ ਕਈ ਵਾਰ ਵੀਰ ਆ ਜਾਂਦੇ ਆ ਗਾਹਕ, ਚਲੋ ਗਾਹਕ ਵੀ ਆਪਣੇ ਭਾਈਓ ਆ ਨੇ, ਫੋਰ ਵੀਲ ਨੂੰ ਚਲੋ ਆਪਾਂ ਤਾਂ ਕਿਸੇ ਨੂੰ ਕਹਿੰਦੇ ਨੇ, ਉਹ ਕਹਿੰਦੇ ਨੇ ਬਾਈ ਅਸੀਂ Johndeere ਵਾਲੇ ਤੇ ਲੈ ਲੈਣਾ।
ਹਾਂ ਹਾਂ, 4 ਵੀਲ ਦੇ। ਹਾਂ ਬਿਲਕੁਲ, ਹਾਂ ਹਾਂ
ਅਸੀਂ ਯਾਰ ਕਹਿੰਦੇ ਨੇ ਸਾਨੂੰ ਕਾਹਦੇ ਕਹਿੰਦੇ ਤੁਸੀਂ ਵੀ ਉਹ ਕੋਈ ਸਾਤੇ ਉੱਪਰ ਆ, ਵੀ ਚਲੋ ਅਸੀਂ ਤੁਹਾਡੇ ਨਾਲ ਚੱਲਦੇ ਆ ਵਾਹ।
ਜੱਗੂ, ਜੱਗੂ ਪਤਾ ਨਾ ਕਿਆ ਚੱਕਰ ਆ, ਕਈ ਬੰਦਿਆਂ ਨੂੰ ਇਹ ਹੁੰਦਾ ਵੀ ਪਤਾ ਨਹੀਂ ਏਜੰਸੀਆਂ ਵਾਲੇ ਲੜ ਕੇ ਉਹ ਦਿੰਦੇ ਆ ਤੇ ਹਾਂ ਵੀ ਪਤਾ ਨਹੀਂ ਕੰਪੀਟੀਸ਼ਨ ਆ, ਸਾਨੂੰ ਲੋਏ ਦੇ ਦੇਣਗੇ।
ਹਾਂ, ਵੀ ਪਤਾ ਨਹੀਂ ਕੰਪੀਟੀਸ਼ਨ ਆ। ਅਸੀਂ ਉਹੀ ਇੱਕ ਵੀਰੇ ਆਏ, ਕਹਿੰਦੇ ਯਾਰ ਵੀ ਸਾਨੂੰ ਇੰਨੇ ਦਾ ਐਂ ਕਰਕੇ। ਮੈਂ ਕਿਹਾ ਬਾਈ ਰੇਟ ਦਾ ਤਾਂ ਚਲੋ ਕੋਈ ਚੱਕਰ ਨਹੀਂ, ਮੈਂ ਕਿਹਾ ਤੁਸੀਂ ਆਹ ਗੱਲ ਨਾ ਕਹੋ ਵੀ ਅਸੀਂ Johndeere ਲੈ ਲੈਣਾ।
ਹਾਂ ਜਾਉਂਦੀ ਆ। ਹਾਂ
ਮੈਂ ਕਿਹਾ ਵੀ ਯਾਰ ਤੁਸੀਂ ਜਿਹੜਾ ਤੁਹਾਨੂੰ ਪਸੰਦ ਆ ਉਹ ਲੈ ਲਓ, ਜੇ ਤੁਹਾਨੂੰ ਇੰਡੋ ਫਾਰਮ ਨਹੀਂ ਤੁਸੀਂ Johndeere ਲਓ, ਕੋਈ ਗੱਲ।
ਆ ਨਹੀਂ ਯਾਰ ਜੱਗੂ ਵੀਰੇ, ਆਏ ਨਿਗਾਹ ਮਾਰ ਲੈ ਇੱਧਰ ਨੂੰ, ਆਪਣੇ ਸਾਰੇ ਦੇ ਲੈ, ਸਾਰੀਆਂ ਹੀ ਕੰਪਨੀਆਂ ਖੜੀਆਂ, ਆਪਾਂ ਕਿਸੇ ਨੂੰ ਕੁਝ ਨਹੀਂ ਕਹਿੰਦੇ।
ਹੂੰ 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 ਆਪਣੇ ਹੈ ਉਹ ਨਹੀਂ ਵੀਰੇ ਉਰੇ, ਅਸੀਂ ਆਪਸ ਵਿੱਚ ਬਾਈ ਸਾਡੇ ਜਿੰਨੀਆਂ ਵੀ ਏਜੰਸੀਆਂ ਉਰੇ ਸਾਡੇ।
ਹਾਂ ਜਿੰਨੇ ਜਿਹੜਾ ਹੁਣ ਕਈ ਵਾਰੀ ਜੱਗੂ ਬਾਈ ਕੋਈ ਕੰਮਕਾਰ ਹੁੰਦਾ, ਆਪਾਂ ਇੱਕ ਦੂਏ ਨੂੰ ਜਦੇ ਹੱਕ ਮਾਰ ਲੈਂਦੇ ਵੀ ਵੀਰ ਆ ਜਾ ਯਾਰ, ਹਨਾ।
ਹੂੰ ਹੂੰ ਮਾਰ ਲੈਂਦੇ, ਮਾਰ ਲੈਂਦੇ। ਹਾਂ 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 ਆ ਵੀਰਾਂ ਨੂੰ ਬਾਈ।
ਠੀਕ ਆ ਜੱਗੂ, ਮਾੜਾ ਜਿਹਾ ਡਿਲੀਵਰੀ ਚਲਾਉਣ ਦੇ ਤਾਂ ਮਿਲਦੇ ਆ ਵੀਰੇ।
ਹਾਂ ਹਾਂ, ਦੇ ਦਿਓ, ਦੇ ਦਿਓ ਬਾਈ, ਦੇ ਦਿਓ, ਨਿਬੇੜੋ ਕੰਮ। ਬਾਈ ਨਾ ਕੋਈ 54 5 ਵੀ ਖੜਾ ਬਾਈ 4 ਵੀਲ ਵਾਲਾ, ਇਹ ਟਰੈਕਟਰ CRD engine ਦੇ ਵਿੱਚ ਆਉਂਦਾ ਜੀ। ਠੀਕ ਆ।
ਇਹ ਵੀ ਟਰੈਕਟਰ ਬਾਈ ਥੋੜ੍ਹੇ ਜਿਹੇ ਫੀਚਰ ਇਹ 'ਚ ਸਾਰਿਆਂ ਨਾਲੋਂ ਅਲੱਗ ਨੇ ਟਰੈਕਟਰਾਂ 'ਚ। CRD engine ਕਰਕੇ ਕੰਪਨੀ ਨੇ ਕਾਫੀ ਜ਼ਿਆਦਾ ਇਹ 'ਚ ਤਬਦੀਲੀਆਂ ਕਰੀਆਂ ਬਾਈ। ਠੀਕ ਹੈ ਜੀ, ਦੇਖੋ ਇਹਦੀ ਹਰੇਕ ਚੀਜ਼ ਸਪੈਸ਼ਲ ਲੱਗੀ ਹੋਈ ਆ। ਸੈਂਸਰ ਵਾਲਾ ਟਰੈਕਟਰ ਹੈ, ਕੈਮ ਸ਼ਾਫਟ ਤੇ, ਕਰੈਂਕ ਤੇ, ਇੰਜਣ ਫਿਲਟਰ ਤੇ, ਡੀਜ਼ਲ ਫਿਲਟਰ ਤੇ, ਪੰਪ ਤੇ, ਹਰੇਕ ਚੀਜ਼ ਤੇ ਇਹਦੇ ਬਾਈ ਸੈਂਸਰ ਵਰਕ ਕਰਦਾ। ਠੀਕ ਹੈ ਜੀ, ਫੋਟੋਆਂ ਬਾਈ ਲੰਬੀਆਂ ਚੱਲ ਰਹੀਆਂ ਅੱਜ। ਇਹ ਜਿਹੜਾ ਬਾਈ Johndeere ਦਾ 5210 ਟਰੈਕਟਰ ਹੈ ਜੀ, ਇਹ ਫਿਲਹਾਲ ਅੱਜ ਦੇ ਟਾਈਮ ਵਿੱਚ ਯਾਨੀ ਕਿ ਸਾਰਿਆਂ ਨਾਲੋਂ ਵੱਧ ਵਿਕਣ ਵਾਲਾ Johndeere ਦਾ ਇਹੀ ਮਾਡਲ ਹੈ। ਵੈਸੇ Johndeere ਦੇ ਮਾਡਲ ਬਹੁਤ ਨੇ, 5050 D ਹੈ, 5042, 5036, 54 5, 53 10, ਕਈ ਮਾਡਲ ਹੈ, ਪਰ ਹੁਣ ਇਹਨੂੰ ਲੋਕ ਇਹਨੂੰ 5210 ਨੂੰ ਇਹ ਵੱਧ ਪਸੰਦ ਕਰ ਰਹੇ ਆ। ਇਹਦੇ ਦੋ ਤਿੰਨ ਕਾਰਨ, ਇੱਕ ਤਾਂ ਇਹ ਬਿਨਾਂ CRD ਤੋਂ ਟਰੈਕਟਰ ਸਿੰਪਲ, ਠੀਕ ਹੈ ਜੀ, ਅਤੇ ਬਾਕੀ ਟਰੈਕਟਰ ਤਕਰੀਬਨ ਸਾਰੇ ਕੰਮ ਕਰੀ ਜਾਂਦਾ ਟੋਟਲੀ ਉਹ ਇਹ। ਠੀਕ ਹੈ ਜੀ, ਤਾਂ ਕਰਕੇ ਥੋੜ੍ਹਾ ਜਿਹਾ ਹਰੇਕ ਜਿਹੜਾ ਗਾਹਕ ਹੈ, ਕਸਟਮਰ, ਥੋੜ੍ਹਾ ਇਹ ਟਰੈਕਟਰ ਨੂੰ ਵੱਧ ਪਸੰਦ ਕਰਦਾ। ਠੀਕ ਹੈ ਜੀ, ਜਿਵੇਂ ਹੁਣ 54 5 ਟਰੈਕਟਰ ਹੈ, ਇਹ CRD ਵਿੱਚ ਆ ਗਿਆ, ਤਾਂ ਕੁਛ ਉਹਦਾ ਰੇਟ ਦਾ ਵੀ ਕਾਫੀ ਫਰਕ ਹੈ। CRD tractor ਮਹਿੰਗੇ ਥੋੜ੍ਹੇ ਰੇਟ ਵਿੱਚ, 5210 ਦਾ ਰੇਟ ਦਾ ਫਰਕ ਹੈ। ਠੀਕ ਹੈ ਜੀ, ਅਤੇ ਬਾਕੀ ਇੱਕ ਥੋੜ੍ਹਾ ਜਿਹਾ ਫੋਰ ਵੀਲ ਵਿੱਚ ਵੀ ਆਪਾਂ ਕਹਿ ਸਕਦੇ ਹਾਂ ਵੀ ਟਰੈਕਟਰ ਥੋੜ੍ਹਾ ਜਿਹਾ ਵੱਧ ਉਹ ਹੈ। ਲੋ ਜੀ ਬਾਈ, ਚੱਲੇ ਵੀਰ ਨਾ ਹੀ ਟਰੈਕਟਰ ਲੈ ਕੇ। ਆਵਾਜ਼ ਕਰਿਓ ਚੈੱਕ ਟਰੈਕਟਰ ਦੀ। ਲੈ ਬਾਈ, 5210 ਚੱਲੇ ਜੀ ਅੱਜ ਬਾਈ। ਬਾਈ ਇਹਨਾਂ ਨੇ ਗੁਰਦੁਆਰਾ ਸਾਹਿਬ ਜਾਣਾ, ਭੱਠਾ ਸਾਹਿਬ ਪਹਿਲਾਂ, ਫਿਰ ਜਾਣਗੇ ਘਰ ਨੂੰ ਬਾਈ ਨੇ। ਮਿਸਤਰੀ ਸਾਹਿਬ ਅੱਜ ਪੂਰੇ ਬਿਜੀ ਆ ਬਾਈ ਕੰਮਕਾਰ ਦੇ ਵਿੱਚ। ਲਓ ਜੀ, ਲੈ ਬਾਈ, ਚਲੋ ਜੀ।